ਲੈ ਬਈ ਜੱਟੋ, ਜਿਹੜੇ ਬੰਦੇ ਫੋਨ ਲਾ ਕੇ ਨੀਲੀ ਰਾਵੀ ਨਸਲ ਦੀ ਟੌਪ ਦੀ ਮੱਝ ਮੰਗਦੇ ਹੁੰਦੇ ਆ ਨਾ, ਬਈ ਸਾਨੂੰ ਕੋਈ Border Area ਦੀ ਮੱਝ ਲੱਭ ਕੇ ਦਿਓ, ਉਹਨਾਂ ਦੇ ਲਈ ਅੱਜ ਇੱਕ ਵਿਕਰੀ ਵਾਲੀ ਮੱਝ ਲੈ ਕੇ ਆਏ ਆ। ਮੱਝ ਦੀ ਖੜਨੀ ਖੁੜਨੀ ਤਾਂ ਆਏ ਆ, ਜਿਵੇਂ ਜੰਗ ਦੇ ਵਿੱਚ ਫੌਜੀ ਤੋਪਾਂ ਨਹੀਂ ਤਾਂਹ ਨੂੰ ਮੂੰਹ ਕਰਕੇ ਖੜਾ ਦਿੰਦੇਗੇ, ਉਵੇਂ ਹੀ ਖੜਦੀ ਆ। ਤੇ ਥਣ ਲੇਵੇ ਤੇ ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ, ਅੱਠ ਦਿਨਾਂ ਦੀ ਕੱਚੀ ਆ ਹਜੇ, ਇਹ ਗੱਲ ਤੁਸੀਂ ਧਿਆਨ 'ਚ ਰੱਖਣੀ ਆ। ਜਦੋਂ ਇਹ ਤਿਆਰੀ ਤੇ ਆਉਂਦੀ ਆ, ਉਹਦੀ ਮੈਂ ਫੋਟੋ ਡਿਸਪਲੇ ਤੇ ਲਾਈ ਦਿੱਤੀ ਆ, ਸਿਰਾ ਹੋ ਜਾਂਦਾ, ਉਹ ਤਾਂ ਐਂ ਲੱਗਦਾ ਵੀ ਚੱਡਾ ਪਾਟ ਜੂਗਾ। ਪੰਦਰਾਂ ਕਿੱਲੋ ਦੁੱਧ ਦੀ ਕਪੈਸਿਟੀ ਆ ਤੇ ਤੁਰਦੀ ਦਾ ਤੁਹਾਨੂੰ ਕੱਲਾ ਕੱਲਾ ਥਣ ਤੇ ਪੰਡ ਜਿੱਡਾ ਲੇਵਾ ਜਿਹੜਾ ਖਾਸ ਨਜ਼ਰ ਆਉਂਦਾ ਹੋਊਗਾ। ਤੇ ਜਿਹੜੀ ਪੂਛ ਆ ਉਹ ਵੀ ਐਂ ਧਰਤੀ ਦੇ ਨਾਲ ਖਹਿੰਦੀ ਜਾਂਦੀ ਆ, ਜਿਵੇਂ ਪਾਕਿਸਤਾਨ ਵਾਲੀਆਂ ਮੱਝਾਂ ਦੀ ਖਹਿੰਦੀ ਹੁੰਦੀ ਆ। ਹੱਡਾਂ ਪੈਰਾਂ ਦੀ ਪੂਰੀ ਖੁੱਲ੍ਹੀ ਆ, ਵੱਡਾ ਪੇਟਾ ਜਿਵੇਂ ਆਪਾਂ ਪਾਕਿਸਤਾਨ ਵਾਲੇ ਜਾਨਵਰਾਂ ਦਾ ਦੇਖਦੇ ਆ। ਜਿਹੜੇ ਵੀ ਵੀਰਾਂ ਨੂੰ ਮੱਝ ਪਸੰਦ ਆਉਂਦੀ ਆ, ਮੋਗੇ ਜ਼ਿਲ੍ਹੇ ਦੇ ਪਿੰਡ ਖੋਸਾ ਜਲਾਲ ਚ ਆ ਕੇ ਦੇਖ ਸਕਦੇ ਆ। ਤੇ ਜਿਹੜੇ ਨੰਬਰ ਆਪਾਂ ਸਕਰੀਨ ਦੇ ਉੱਪਰ ਲਾਏ ਹੋਏ ਆ, ਉਹਨਾਂ ਤੇ ਸੰਪਰਕ ਕਰ ਲਿਓ। ਤੇ ਮੱਝ ਦੀ ਖੜਨੀ ਦੇਖੋ ਯਾਰ, ਕੀਲੀ ਆਉਂਦੀ ਆ, ਫੇਸ ਦੀ ਜਿਹੜੀ ਬਿਊਟੀ ਆ, ਹੱਡਾਂ ਪੈਰਾਂ ਦੀ ਬਣਤਰ ਆ, ਇਹ ਅੱਜ ਕੱਲ੍ਹ ਭਾਲੀ ਨਹੀਂ ਥਿਆਉਂਦੀ ਗੀ, ਖਤਮ ਹੋ ਚੁੱਕੀ ਆ। ਇਹ ਸਿਰਫ ਤੇ ਸਿਰਫ Border Area 'ਚੋਂ ਲੱਭਦੀ ਆ। ਧੰਨਵਾਦ।